ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਪਰਮਜੀਤ ਸਿੰਘ PSK media group ਤੇ ਤੁਹਾਡਾ ਇੱਕ ਵਾਰੀ ਫਿਰ ਬਹੁਤ ਬਹੁਤ ਸਵਾਗਤ ਕਰਦਾ, ਖੈਰ ਮਕਦਮ, ਜੀ ਆਇਆਂ ਨੂੰ। ਪਿੱਛੇ ਇੱਕ ਵੀਡੀਓ ਚੱਲੀ ਜਾ ਰਹੀ ਹੈ, ਪਹਿਚਾਨ ਤੁਸੀਂ ਲਿਆਏ ਹੋਏਗਾ, ਇਹ ਹੈ ਜੀ ਗੈਰੀ ਸੰਧੂ। ਗੈਰੀ ਸੰਧੂ ਦਾ ਬੜਾ ਹੀ ਪਿਆਰਾ ਸ਼ੋਅ ਹੋਇਆ ਦਿੱਲੀ ਦੇ ਵਿੱਚ। ਮੈਂ ਇਸ ਕਰਕੇ ਸ਼ੋਅ ਨੂੰ ਪਿੱਛੇ ਲਾ ਕੇ ਤੁਹਾਡੇ ਨਾਲ ਗੱਲ ਕਰਨ ਲੱਗਾ। ਦੋ ਰੀਜ਼ਨ ਨੇ। ਇੱਕ ਤੇ ਕਿ ਇਹ ਸ਼ੋਅ ਮੈਨੂੰ ਪਰਸਨਲੀ ਬਹੁਤ ਪਸੰਦ ਆਇਆ। ਗੈਰੀ ਸੰਧੂ ਨੇ ਬਹੁਤ ਟੇਕੇ ਗਾਇਆ ਔਰ ਸੁਰੀਲਾ ਵੀ ਗਾਇਆ। ਟੇਕੇ ਗਾਉਣਾ ਹੋਰ ਗੱਲ ਆ, ਬੰਦ ਟਪੂਸੀਆਂ ਮਾਰਨੀਆਂ ਹੋਰ ਗੱਲ ਆ, ਪਰ ਇਸ ਬੰਦੇ ਨੇ ਸ਼ੇਰੋ ਸ਼ਾਇਰੀ ਵੀ ਕੀਤੀ, ਗੱਲਬਾਤ ਵੀ ਸੋਹਣੀ ਕੀਤੀ। 1 ਘੰਟਾ 11 ਮਿੰਟ ਤੇ ਕੁਝ ਸੈਕਿੰਡ ਦਾ ਸ਼ੋਅ ਆ, ਬਿਨਾਂ ਸਕਿਪ ਕੀਤੇ ਪੂਰਾ ਸ਼ੋਅ ਵੇਖਿਆ, ਮੈਨੂੰ ਬੜਾ ਚੰਗਾ ਲੱਗਾ। ਦੇਖੋ, ਜੇ ਕੁਛ ਕੋਈ ਚੰਗਾ ਕਰਦਾ ਹੈ ਤਾਂ ਉਹਦੀ ਤਾਰੀਫ ਕਰਨਾ ਵੀ ਸਾਡਾ ਫਰਜ਼ ਵੀ ਹੈ ਤੇ ਸਾਡਾ ਹੱਕ ਵੀ ਬਣਦਾ ਕਿ ਤਾਰੀਫ ਕੀਤੀ ਜਾਵੇ। ਗੈਰੀ ਸੰਧੂ ਠੀਕ ਹੈ, ਕਈ ਵਾਰੀ ਲਾਈਵ ਆ ਕੇ ਥੋੜ੍ਹਾ ਜਿਹਾ ਬੜਬੋਲੇ ਹੈਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਬੋਲ ਬੋਲ ਜਾਂਦਾ ਹੈ, ਪਰ ਬਹੁਤਾ ਬੜਬੋਲੇ ਬੰਦੇ ਚੰਗੇ ਹੁੰਦੇ ਨੇ ਦਿਲ ਦੇ। ਸੋ ਗੈਰੀ ਸੰਧੂ ਨੇ ਬੜਾ ਸੋਹਣਾ ਦਿੱਲੀ ਦੇ ਵਿੱਚ ਸ਼ੋਅ ਕੀਤਾ, ਇਸ ਗੱਲ ਦੀਆਂ ਵਧਾਈਆਂ। ਗੈਰੀ ਸੰਧੂ ਬੜਾ ਮੇਰਾ ਛੋਟੇ ਭਾਈ ਹੋ ਤੁਸੀਂ, ਬੜਾ ਚੰਗਾ ਲੱਗਾ ਮੈਨੂੰ। ਚੰਗਾ ਇਸ ਕਰਕੇ ਵੀ ਲੱਗਾ, ਤੁਸੀਂ ਗੱਲਾਂ ਸੋਹਣੀਆਂ ਕੀਤੀਆਂ, ਗਾਇਆ ਚੰਗਾ, ਔਰ ਸਭ ਤੋਂ ਵਧੀਆ ਗੱਲ ਕਿ ਤੁਸੀਂ ਬਹੁਤ ਰੌਲੇ ਰੱਪੇ ਵਾਲਾ ਮਿਊਜ਼ਿਕ ਨਹੀਂ ਸੀਗਾ ਨਾਲ, ਲਾਈਵ ਬੈਂਡ ਤੁਹਾਡੇ ਪ੍ਰੋਪਰ ਬੈਂਡ ਵੱਜਿਆ ਹੋਇਆ। ਇਹ ਨਹੀਂ ਕਿ ਪਿੱਛੇ ਟਰੈਕ ਲੱਗੇ ਨੇ, ਤੁਸੀਂ ਲਿਪਸਿੰਗ ਕਰ ਰਹੇ ਹੋ, ਬਿਲਕੁਲ ਨਹੀਂ, ਪ੍ਰੋਪਰ ਬੈਂਡ ਵੱਜਿਆ ਹੋਇਆ ਲਾਈਵ ਤੇ, ਜਿਹੜਾ ਅੱਜ ਕੱਲ੍ਹ ਇਹ ਖਤਮ ਹੋ ਰਿਹਾ ਸਿਸਟਮ। ਸੋ ਚੰਗਾ ਲੱਗਾ। ਦੂਸਰਾ ਰੀਜ਼ਨ ਇਸ ਵੀਡੀਓ ਨੂੰ ਬਣਾਉਣ ਦਾ ਇਹ ਹੈ ਕਿ G ਖਾਨ ਤੇ ਖਾਨ ਸਾਹਿਬ, ਤੁਹਾਨੂੰ ਪਤਾ ਹੈ ਕਿ ਇਹ ਗੈਰੀ ਸੰਧੂ ਦੀ ਦੇਣ ਨੇ। ਇਸ ਗੱਲ ਲਈ ਵੀ ਮੈਂ ਸਲੂਟ ਕਰਦਾ ਗੈਰੀ ਸੰਧੂ ਨੂੰ, ਕਿਉਂਕਿ ਇੱਦਾਂ ਕੋਈ ਕਰਦਾ ਨਹੀਂਗਾ ਕਿ ਆਪਣੇ ਕੋਰਸ ਵਾਲਿਆਂ ਨੂੰ ਅੱਗੇ ਲਿਆ ਕੇ ਗਵਾ ਕੇ, ਤੇ ਠੀਕ ਹੈ ਕਈਆਂ ਲੋਕਾਂ ਨੇ ਆਪਣੇ ਕੋਰਸ ਵਾਲਿਆਂ ਨੂੰ ਗਵਾਇਆ ਪਰ ਅੱਗੇ ਆਉਣ ਨਹੀਂ ਦਿੱਤਾ, ਇਹ ਸੱਚ ਆ। ਉੱਥੇ ਥੋੜ੍ਹਾ ਜਿਹਾ ਗਵਾ ਦਿੱਤਾ ਤੇ ਉਹਨਾਂ ਨੂੰ ਅੱਗੇ ਆਉਣ ਨਹੀਂ ਦਿੱਤਾ, ਪਰ ਗੈਰੀ ਸੰਧੂ ਨੇ ਇਹਨਾਂ ਨੂੰ ਪ੍ਰੋਪਰ ਅੱਗੇ ਲਿਆਂਦਾ, ਗਾਣੇ ਵੀ ਕਰਾਏ ਇਹਨਾਂ ਦੇ, ਪ੍ਰਮੋਟ ਵੀ ਕੀਤਾ ਤੇ ਮੌਕਾ ਵੀ ਦਿੱਤਾ ਤੇ ਆਜ਼ਾਦੀ ਵੀ ਦਿੱਤੀ ਕਿ ਜਾਓ ਗਾਓ, ਆਪਣਾ ਕੰਮ ਕਰੋ, ਕਮਾਓ ਤੇ ਖਾਓ। ਇਹ ਬੜੀ ਚੰਗੀ ਗੱਲ ਆ। ਹੁਣ ਇਸ ਵੀਡੀਓ ਨੂੰ ਅੱਜ ਕਿਉਂ ਮੈਂ ਗੱਲ ਕਰ ਰਿਹਾ G ਖਾਨ ਦੀ, ਦਿੱਲੀ ਦੇ ਵਿੱਚ ਸ਼ੋਅ ਸੀਗਾ ਤੇ G ਖਾਨ ਬਕਾਇਦਾ ਪੂਰੇ ਸ਼ੋਅ ਦੇ ਵਿੱਚ ਕੋਰਸ ਕਰ ਰਿਹਾ ਤੁਹਾਨੂੰ ਨਜ਼ਰ ਆਇਆ ਹੋਵੇਗਾ। ਇਹ ਬੜੀ ਚੰਗੀ ਗੱਲ ਆ। ਨਹੀਂ ਤੇ ਸ਼ਿਕਵਾ ਸਾਨੂੰ ਇਹ ਹੁੰਦਾ ਕਿ ਯਾਰ ਮੈਂ ਉਹਨੂੰ ਅੱਗੇ ਲੈ ਕੇ ਆਂਦਾ ਤੇ ਉਹਦੀ ਹੈਲਪ ਕੀਤੀ, ਉਹਦੇ ਗਾਣੇ ਵੀ ਕੀਤੇ, ਜਾਂ ਕਿਸੇ ਵੀ ਲਾਈਨ ਦੇ ਵਿੱਚ ਤੁਸੀਂ ਹੈਲਪ ਕੀਤੀ ਹੋਵੇ, ਤੇ ਸ਼ਿਕਵੇ ਅਸੀਂ ਬਾਅਦ ਚ ਕਰਦੇ ਹਾਂ ਕਿ ਯਾਰ ਬਾਅਦ ਚ ਹੁਣ ਨਾਮ ਬਣ ਗਿਆ ਤੇ ਸਾਨੂੰ ਭੁੱਲ ਗਿਆ, ਫੁਕਰੀਆਂ ਮਾਰਦਾ, ਉੱਪਰ ਮੂੰਹ ਕਰਕੇ ਥੁੱਕਦਾ, ਆਕੜ ਆ ਗਈ, ਐਟੀਟਿਊਡ, ਕਈ ਕੁਛ ਗੱਲਾਂ ਹੁੰਦੀਆਂ ਨੇ ਇਹੋ ਜਿਹੀਆਂ।
ਪਰ ਇਸ ਸ਼ੋਅ ਦੇ ਵਿੱਚ ਮੈਂ ਔਰ ਇੱਕ ਦੋ ਹੋਰ ਸ਼ੋਆਂ ਦੇ ਵਿੱਚ ਵੀ ਮੈਂ ਦੇਖਿਆ ਸੀਗਾ, ਪਰ ਇਸ ਸ਼ੋਅ ਦੀ ਮੈਂ ਅੱਜ ਗੱਲ ਕਰ ਰਿਹਾ ਕਿਉਂਕਿ ਇਹ ਸ਼ੋਅ ਮੈਂ ਪੂਰਾ ਦੇਖਿਆ। G ਖਾਨ ਪੂਰੇ ਸ਼ੋਅ ਦੇ ਵਿੱਚ ਇੱਕ ਕਦਮ ਵੀ ਗੈਰੀ ਸੰਧੂ ਤੋਂ ਅੱਗੇ ਨਹੀਂ ਆਇਆ। ਪਿੱਛੇ ਖੜ੍ਹ ਕੇ ਜਿੱਦਾਂ ਜਿੱਥੇ ਕੋਰਸ ਵਾਲੇ ਖੜ੍ਹਦੇ ਹੁੰਦੇ ਨੇ, ਜਿਵੇਂ ਪਿੱਛੇ ਖੜ੍ਹ ਕੇ ਕੋਰਸ ਕਰਦੇ ਨੇ, ਉਸੇ ਤਰ੍ਹਾਂ ਕੋਰਸ ਕੀਤਾ ਜਿਵੇਂ ਪਾਪੂਲਰ ਹੋਣ ਤੋਂ ਪਹਿਲਾਂ ਕੋਰਸ ਕਰਦਾ ਹੁੰਦਾ ਸੀ ਗੈਰੀ ਹੋਣਾਂ ਨਾਲ। ਇਹ ਬੜੀ ਚੰਗੀ ਗੱਲ ਲੱਗੀ ਮੈਨੂੰ, ਤਾਂ ਬੰਦੇ ਭੁੱਲ ਜਾਂਦੇ ਨੇ। ਹੁਣ ਦੇਖੋ, ਇਸੇ ਸ਼ੋਅ ਦੇ ਵਿੱਚ ਗੈਰੀ ਨੂੰ ਇਹ ਵੀ ਕਹਿ ਸਕਦਾ ਸੀ ਇੱਕ ਦੋਸਤਾਂ ਦੇ ਨਾਤੇ ਕਿ ਭਾਜੀ ਮੈਂ ਹੁਣ ਮੇਰਾ ਥੋੜ੍ਹਾ ਜਿਹਾ ਨਾਮ ਆ, ਚਲੋ ਤੁਹਾਡੀ ਕਿਰਪਾ ਨਾਲ ਕਹਿ ਲਓ, ਮਾਲਕ ਦੀ ਕਿਰਪਾ, ਜੋ ਮਰਜ਼ੀ ਆ, ਵੀ ਮੈਨੂੰ ਥੋੜ੍ਹਾ ਜਿਹਾ ਲੋਕੀ ਕੀ ਕਹਿਣਗੇ ਜਾਂ ਮੈਨੂੰ ਥੋੜ੍ਹਾ ਜਿਹਾ ਮਹਿਸੂਸ ਹੁੰਦਾ ਅਤੇ ਮੈਂ ਉੱਦਾਂ ਤੁਹਾਡੇ ਨਾਲ ਆ ਪਰ ਕੋਰਸ ਨਹੀਂ ਕਰ ਸਕਦਾ, ਅਤੇ ਹੋ ਸਕਦਾ ਗੈਰੀ ਸੰਧੂ ਵੀ ਮੰਨ ਜਾਂਦਾ, ਪਰ ਨਹੀਂ, ਚੰਗਾ ਕੀਤਾ ਗੈਰੀ ਸੰਧੂ ਸੌਰੀ G ਖਾਨ ਨੇ ਕਿ ਪ੍ਰੋਪਰ ਆ ਕੇ ਕੋਰਸ ਕੀਤਾ ਔਰ ਖੁੱਲ੍ਹ ਦਿਲੀ ਨਾਲ, ਇਹ ਵੀ ਨਹੀਂ ਕਿ ਸ਼ਰਮਾ ਕੇ ਕੋਰਸ ਕੀਤਾ, ਪੂਰੀ ਐਨਰਜੀ ਦੇ ਨਾਲ ਆਪਣੀ ਡਿਊਟੀ ਦਿੱਤੀ ਆ ਬੰਦੇ ਨੇ। ਇੱਦਾਂ ਹੋਣਾ ਚਾਹੀਦਾ। ਦੇਖੋ, ਜੇ ਤੁਹਾਡੇ ਵਾਸਤੇ ਕੋਈ ਇੱਦਾਂ ਕਰਦਾ, ਆਪਣੀ ਔਕਾਤ ਨਾ ਭੁੱਲੋ। ਬੜਾ ਚੰਗਾ ਲੱਗਾ ਮੈਨੂੰ ਪਰਸਨਲੀ, ਮੇਰਾ ਛੋਟਾ ਵੀਰ ਹੈ G ਖਾਨ, ਔਰ ਮੈਂ ਸੁਣਦਾ ਵੀ ਬਹੁਤ ਹਾਂ ਕਿਉਂਕਿ ਸੁਰੀਲੇ ਮੇਰੇ ਕੰਨ ਨੇ, ਅਤੇ ਜੇ ਕੋਈ ਸੁਰੀਲਾ ਅਤੇ ਕੋਈ ਦੁਸ਼ਮਣ ਤੋਂ ਦੁਸ਼ਮਣ ਵੀ, ਵੱਡੇ ਤੋਂ ਵੱਡਾ ਮੇਰਾ ਕੋਈ ਦੁਸ਼ਮਣ ਵੀ ਚੰਗਾ ਸੁਰ ਲਾ ਜਾਵੇ ਅਤੇ ਮੈਂ ਉਹਦੇ ਕਦਮਾਂ ਵਿੱਚ ਬਹਿ ਜਾਂਦਾ, ਮੇਰਾ ਸੁਰ ਨਾਲ ਇੰਨਾ ਕੁ ਤਾਲੁਕ ਆ। ਪਰ G ਖਾਨ ਤੇ ਬੜਾ ਹੀ ਸੁਰੀਲਾ, ਮੈਂ ਸੁਣਦਾ ਰਹਿੰਦਾ ਜਦੋਂ ਵੀ ਗਾਏ ਵਗਾਏ ਕੁਛ ਆਉਂਦਾ, ਚੰਗਾ ਲੱਗਦਾ ਮੈਨੂੰ। ਪਰ ਆਹ ਵੀਡੀਓ ਮੈਨੂੰ ਪਰਸਨਲੀ ਬੜੀ ਚੰਗੀ ਲੱਗੀ, ਮੇਰਾ ਦਿਲ ਕੀਤਾ ਕਿ ਯਾਰ ਜੇਕਰ ਕਿਤੇ ਕੁਛ ਚੰਗਾ ਹੁੰਦਾ ਆ ਤੇ ਉਹਦੀ ਤਾਰੀਫ ਕਰਨੀ ਚਾਹੀਦੀ ਹੈ। ਸੋ ਮੈਨੂੰ ਬੜਾ ਚੰਗਾ ਲੱਗਾ ਦੋਨਾਂ ਦੀ ਪਰਫਾਰਮੈਂਸ, ਔਰ G ਖਾਨ ਨੇ ਆ ਕੇ ਉੱਥੇ ਕੋਰਸ ਕੀਤਾ ਪੂਰੇ ਸ਼ੋਅ ਦੇ ਵਿੱਚ, ਉਹਨੂੰ ਯਾਦ ਆ ਸਾਰਾ ਕੁਛ ਕਿ ਇਸ ਬੰਦੇ ਦੀ ਵਜ੍ਹਾ ਨਾਲ ਆ ਮੈਂ, ਇਹ ਬੜਾ ਚੰਗਾ ਲੱਗਾ। ਖਾਨ ਸਾਹਿਬ ਇਸ ਸ਼ੋਅ 'ਚ ਨਜ਼ਰ ਨਹੀਂ ਆਏ। ਮੈਂ ਨਹੀਂ ਕਹਿੰਦਾ ਕਿ ਉਹ ਜੋ ਉੱਥੇ ਪਹੁੰਚਿਆ ਨਹੀਂ, ਆਕੜ ਹੋ ਗਈ ਜਾਂ ਕੁਛ ਇੱਦਾਂ ਦੀ ਗੱਲ ਨਹੀਂ, ਕਈਆਂ ਨੇ ਕਮੈਂਟਾਂ ਵਿੱਚ ਕਿਹਾ ਹੋਇਆ, ਪਰ ਮੈਂ ਨਹੀਂ ਕਹਾਂਗਾ, ਹੋ ਸਕਦਾ ਕਿ ਉਹਨਾਂ ਦੀ ਮਜਬੂਰੀ ਹੋਵੇ, ਨਹੀਂ ਪਹੁੰਚ ਸਕੇ, ਅਤੇ ਬਾਕੀ ਅੱਗੇ ਰੱਬ ਜਾਣਦਾ ਕੀ ਮਜਬੂਰੀ ਸੀ ਜਾਂ ਬਿਜੀ ਸੀ ਜਾਂ ਕੀ ਚੱਕਰ ਸੀ, ਰੱਬ ਜਾਣਦਾ। ਪਰ ਮੈਂ ਜੋ ਕੁਛ ਦੇਖਿਆ, ਜਿਹੜਾ ਨਹੀਂ ਦੇਖਿਆ ਉਹਦੇ ਬਾਰੇ ਮੈਂ ਗੱਲ ਨਹੀਂ ਕਰਨੀ ਚਾਹੁੰਦਾ, ਜੋ ਦੇਖਿਆ ਉਹਦੇ ਬਾਰੇ ਮੈਂ ਠੋਕ ਵਜਾ ਕੇ ਤੁਹਾਨੂੰ ਕਹਿ ਰਿਹਾ ਕਿ G ਖਾਨ ਮੇਰੇ ਛੋਟੇ ਵੀਰ, ਤੁਹਾਡੀ ਇੱਜ਼ਤ ਹੋਰ ਵੱਧ ਗਈ ਆ ਮੇਰੇ ਦਿਲ ਦੇ ਵਿੱਚ। ਮਾਲਕ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ ਅਤੇ ਬਹੁਤ ਕਾਮਯਾਬੀਆਂ ਦੇਵੇ। ਖੁਸ਼ ਰਹੋ। ਸਤਿ ਸ਼੍ਰੀ ਅਕਾਲ।